ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਦੁਨੀਆ ਦੇ ਜਿਤਨੇ ਮੁਲਕ ਨੇ, ਹਰ ਮੁਲਕ ਦੇ ਇੱਕ ਸਭ ਤੋਂ ਵੱਡਾ ਤਿਉਹਾਰ ਹੁੰਦਾ ਹੈ, ਬਾਕੀ ਉਹਦੇ ਨਾਲ ਛੋਟੇ ਛੋਟੇ ਹੁੰਦੇ ਨੇ। ਸਾਡੇ ਦੇਸ਼ ਦੇ ਵਿੱਚ ਵੀ ਸਭ ਤੋਂ ਵੱਡਾ ਤਿਉਹਾਰ ਔਰ ਸਾਂਝਾ ਤਿਉਹਾਰ ਇਹ Diwali ਹੈ, ਜੋ ਅੱਜ ਦੇ ਦਿਨ ਇਹ ਤਿਉਹਾਰ ਰੂਪ ਦੇ ਵਿੱਚ ਆਈ ਹੈ। ਇਸ ਨੂੰ ਸਿੱਖ ਤੇ ਮਨਾਉਂਦੇ ਹੀ ਨੇ, ਹਿੰਦੂ ਮਨਾਉਂਦੇ ਨੇ, ਜੈਨੀ ਮਨਾਉਂਦੇ ਨੇ, ਬੋਧੀ ਮਨਾਉਂਦੇ ਨੇ। ਇੱਕ ਤਬਕਾ ਨਹੀਂ, ਇਸ ਦੇਸ਼ ਦੇ ਵਿੱਚ ਵੱਡੇ ਚਾਰ ਧਰਮ ਪੈਦਾ ਹੋਏ: ਸਨਾਤਨ ਮਤ, ਬੌਧ ਮਤ, ਜੈਨ ਮਤ, ਸਿੱਖ ਮਤ। ਇਹ ਚਾਰੇ ਹੀ Diwali ਮਨਾਉਂਦੇ ਨੇ ਆਪਣੇ ਆਪਣੇ ਢੰਗ ਨਾਲ। ਜਾਂ ਮੈਂ ਇੰਜ ਕਹਾਂ, ਇਹ ਇੱਕੋ ਹੀ ਤਿਉਹਾਰ ਹੈ ਜੋ ਚਾਰਾਂ ਦਾ ਸਾਂਝਾ ਹੈ, ਬਾਕੀ ਸਾਰੇ ਤਿਉਹਾਰ ਆਪਣੇ ਆਪਣੇ ਨੇ, ਆਪਣੇ ਆਪਣੇ ਢੰਗ ਨਾਲ ਵੱਖ-ਵੱਖ ਧਰਮ ਮਨਾਉਂਦੇ ਨੇ। ਇਹ ਇੱਕੋ ਹੀ ਤਿਉਹਾਰ ਹੈ, ਸਨਾਤਨੀ, ਜੈਨੀ, ਬੋਧੀ, ਸਿੱਖ ਸਾਰੇ ਹੀ ਮਨਾਉਂਦੇ ਨੇ। ਇੱਥੋਂ ਇੱਕ ਗੱਲ ਸਪਸ਼ਟ ਆਉਂਦੀ ਹੈ, ਧਿਆਨ ਨਾਲ ਸੁਣਨਾ, ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ, ਚਾਹੇ ਜੈਨੀ ਨੇ, ਬੋਧੀ ਨੇ, ਸਨਾਤਨੀ ਨੇ ਜਾਂ ਸਿੱਖ ਨੇ, ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ ਕਿ ਦੁੱਖ, ਦੁੱਖ। ਦੁਖੀ ਨੇ ਸਨਾਤਨੀ, ਦੁਖੀ ਨੇ ਜੈਨੀ, ਦੁਖੀ ਨੇ ਬੋਧੀ ਔਰ ਦੁਖੀ ਨੇ ਸਿੱਖ। ਇਹ ਸਾਰੇ ਤਨ ਕਰਕੇ ਵੀ ਦੁਖੀ ਨੇ, ਮਨ ਕਰਕੇ ਵੀ ਦੁਖੀ ਨੇ। ਤਨ ਕਰਕੇ ਰੋਗੀ ਨੇ, ਮਨ ਕਰਕੇ ਸੋਗੀ ਨੇ। ਤਨ ਦੇ ਚ ਰੋਗ ਹੈ, ਮਨ ਦੇ ਚ ਸੋਗ ਹੈ। ਕੀ ਹੋਇਆ ਹੈ? ਸਨਾਤਨੀ ਹੈ, ਜੈਨੀ ਹੈ, ਬੋਧੀ ਹੈ, ਸਿੱਖ ਹੈ। ਤਨ ਕਰਕੇ ਰੋਗੀ ਹੈ, ਮਨ ਕਰਕੇ ਸੋਗੀ ਹੈ, ਚਿੰਤਾ ਦੇ ਚ ਹੈ। ਮਹਾਰਾਜ ਕਹਿ ਰਹੇ ਨੇ, ਜੋ ਜੋ ਦੀਸੈ ਸੋ ਸੋ ਰੋਗੀ, ਜਿਹਨੂੰ ਵੀ ਦੇਖੋ ਸਭ ਰੋਗੀ।
ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗਾਂ ਤੋਂ ਰਹਿਤ ਕੇਵਲ ਇੱਕ ਪਰਮਾਤਮਾ। ਸੰਸਾਰ ਤੇ ਰੋਗੀ ਹੈ ਤੇ ਸੰਸਾਰ ਦੇ ਵਿੱਚ ਸਾਰੇ ਨੇ। ਇਹਨਾਂ ਤੋਂ ਇਲਾਵਾ, ਇਹਨਾਂ ਚਾਰ ਧਰਮਾਂ ਤੋਂ ਇਲਾਵਾ, ਹਿੰਦੂ, ਸਿੱਖ ਔਰ ਜੈਨੀ, ਬੋਧੀਆਂ ਤੋਂ ਇਲਾਵਾ ਜਿਹੜੇ ਚਾਰ ਧਰਮ ਮਿਡਲ ਈਸਟ ਦੇ ਵਿੱਚ ਪੈਦਾ ਹੋਏ ਨੇ, ਮੱਧ ਪੂਰਬ ਦੇ ਵਿੱਚ, ਯਹੂਦੀ, ਈਸਾਈ, ਪਾਰਸੀ ਤੇ ਮੁਸਲਮਾਨ, ਇਸਲਾਮ। ਉੱਥੇ ਨਵਾਂ ਧਰਮ ਇਸਲਾਮ ਹੈ, ਪੁਰਾਣਾ ਯਹੂਦੀ ਹੈ। ਇੱਥੇ ਨਵਾਂ ਧਰਮ ਸਿੱਖ ਧਰਮ ਹੈ, ਪੁਰਾਣਾ ਸਨਾਤਨ ਮਤ ਹੈ। ਇਹ ਚਾਰੇ ਦੇ ਚਾਰੇ ਰੋਗੀ ਨੇ, ਉਹ ਵੀ ਚਾਰੇ ਦੇ ਚਾਰੇ ਰੋਗੀ ਨੇ। ਤਨ ਕਰਕੇ ਰੋਗੀ ਨੇ, ਮਨ ਕਰਕੇ ਸੋਗੀ ਨੇ। ਅਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਹਿੰਦੂ ਰੋਗੀ ਹੈ ਤੇ ਮੁਸਲਮਾਨ ਨਹੀਂ ਹੈ, ਈਸਾਈ ਰੋਗੀ ਹੈ ਤੇ ਸਿੱਖ ਨਹੀਂ ਹੈ, ਜੈਨੀ ਰੋਗੀ ਹੈ ਤੇ ਪਾਰਸੀ ਨਹੀਂ ਹੈ, ਬੋਧੀ ਰੋਗੀ ਹੈ ਤੇ ਯਹੂਦੀ ਨਹੀਂ ਹੈ। ਇਸ ਤਰ੍ਹਾਂ ਨਹੀਂ ਕਹਿ ਸਕਦੇ। ਸਾਰੇ ਹੀ ਰੋਗੀ ਨੇ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗਾਂ ਤੋਂ ਰਹਿਤ ਕੇਵਲ ਇੱਕ ਪਰਮਾਤਮਾ ਹੈ, ਇੱਕ ਈਸ਼ਵਰ ਹੈ, ਇੱਕ ਅਕਾਲ ਪੁਰਖ ਹੈ, ਬਾਕੀ ਕੋਈ ਰੋਗਾਂ ਤੋਂ ਰਹਿਤ ਨਹੀਂ ਹੈ। ਰੋਗ ਹੈਗੇ ਨੇ ਤਾਂ ਫਿਰ ਇਹਦਾ ਕੁਝ ਕਾਰਨ ਵੀ ਹੋਵੇਗਾ। ਸੋਗ ਹੈਗੇ ਨੇ ਤਾਂ ਫਿਰ ਇਹਦਾ ਕੁਝ ਕਾਰਨ ਵੀ ਹੋਵੇਗਾ। ਤੇ ਜੇ ਰੋਗਾਂ ਦਾ ਕਾਰਨ ਹੈ ਤਾਂ ਫਿਰ ਕੋਈ ਨਿਵਰਤੀ ਦਾ ਸਾਧਨ ਵੀ ਹੋਵੇਗਾ, ਇਹਨਾਂ ਨੂੰ ਦੂਰ ਕਰਨ ਦਾ ਸਾਧਨ ਵੀ ਹੋਵੇਗਾ। ਤੇ ਜੇ ਨਿਵਰਤੀ ਦਾ ਸਾਧਨ ਹੋਵੇਗਾ ਤਾਂ ਫਿਰ ਕਹਿਣਾ ਪਏਗਾ ਸੁੱਖ ਹੈ, ਸੁੱਖ ਹੈ, ਸੁੱਖ ਹੈ। ਇਹ ਦੋਵੇਂ ਬੋਲ ਗੁਰਬਾਣੀ ਦੇ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਫਿਰ ਖੁਲਾਸਾ ਕਰੀਏ। ਬਾਲੀ ਰੋਵੇ ਨਾਏ ਭਤਾਰ ਬਾਲੀ, ਬਾਲਿਕਾ ਵਰ ਯੋਗ ਕੰਨਿਆ। 20-22 ਸਾਲ ਦੀ ਹੋ ਗਈ ਹੈ, 26 ਸਾਲ ਦੀ ਹੋ ਗਈ ਹੈ, ਰਿਸ਼ਤਾ ਨਹੀਂ ਬਣ ਰਿਹਾ।
ਕਿਧਰੇ ਸੰਬੰਧ ਨਹੀਂ ਪਏ ਬਣਦੇ, ਰਿਸ਼ਤਾ ਨਹੀਂ ਜੁੜਦਾ। ਤੋ ਮਹਾਰਾਜ ਕਹਿੰਦੇ ਨੇ ਮਾਨਸਿਕ ਤਲ ਤੇ ਇਹ ਬਾਲਕਾ ਦੁਖੀ ਹੁੰਦੀ ਹੈ, ਦੁਖੀ ਹੁੰਦੀ ਹੈ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਦੁੱਖ ਸਰੀਰਕ ਤੇ ਮਾਨਸਿਕ। ਮਾਨਸਿਕ ਦੁੱਖ ਨੂੰ ਸੋਗ ਕਹਿੰਦੇ ਨੇ, ਸਰੀਰਕ ਦੁੱਖ ਨੂੰ ਰੋਗ ਕਹਿੰਦੇ ਨੇ। ਸਾਰੇ ਹੀ ਰੋਗੀ ਨੇ, ਸਾਰੇ ਹੀ ਸੋਗੀ ਨੇ। ਸਾਰਾ ਸੰਸਾਰ ਦੁਖੀ ਹੈ। ਨਾਨਕ ਦੁਖੀਆ ਸਭ ਸੰਸਾਰ। ਇਹਨੂੰ ਗੁਰਬਾਣੀ ਫਿਰ ਇੰਜ ਵੀ ਕਹਿ ਦਿੰਦੀ ਹੈ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਸਾਰਾ ਸੰਸਾਰ ਰੋਗੀ ਹੈ, ਇੱਕ ਦੋ ਦੀ ਗੱਲ ਨਹੀਂ ਹੈ। ਅਰਜ਼ ਕਰਾਂ, ਰੋਗ ਅੰਦਰ ਸੀਮਾ ਦੇ ਚ ਹੋਵੇ ਤੇ ਅਸੀਂ ਕਹਿੰਦੇ ਹਾਂ ਇਹ ਬੰਦਾ ਤੰਦਰੁਸਤ ਹੈ। ਤੰਦਰੁਸਤ ਨਹੀਂ ਹੈ, ਰੋਗ ਸੀਮਾ ਦੇ ਚ ਅਜੇ ਹੱਦ ਦੇ ਅੰਦਰ ਹੈ। ਜਦ ਇਹ ਰੋਗ ਸੀਮਾ ਤੋਂ ਅੱਗੇ ਟੱਪਦਾ ਹੈ, ਪਤਾ ਕਿਵੇਂ ਚੱਲਦਾ ਹੈ? ਪੀੜ ਨਾਲ। ਰੋਗ ਪੀੜ ਦੇਣ ਲੱਗ ਪਿਆ, ਰੋਗ ਦਰਦ ਬਣ ਗਿਆ, ਰੋਗ ਪੀੜਾ ਬਣ ਗਿਆ। ਮਨੁੱਖ ਨੂੰ ਵੈਦ, ਹਕੀਮ, ਡਾਕਟਰ ਉਦੋਂ ਹੀ ਯਾਦ ਆਉਂਦਾ ਹੈ ਜਦ ਰੋਗ ਪੀੜਾ ਬਣ ਜਾਏ, ਉਸ ਤੋਂ ਪਹਿਲੇ ਨਹੀਂ। ਰੋਗ ਵੇਦਨਾ ਬਣ ਜਾਏ, ਵੇਦਨਾ ਪੀੜ ਨੂੰ ਕਹਿੰਦੇ ਨੇ, ਦਰਦ ਨੂੰ ਕਹਿੰਦੇ ਨੇ। ਪਰ ਗਜ਼ਬ ਦੀ ਗੱਲ ਹੈ, ਇਹ ਸ਼ਬਦ ਜੋ ਵੇਦਨਾ ਹੈ, ਵੇਦਨ, ਸੰਸਕ੍ਰਿਤ ਦੇ ਚ ਵੇਦਨ ਕਹਿੰਦੇ ਨੇ, ਪੰਜਾਬੀ ਰੂਪ ਬਾ ਨਾਲ ਹੈ ਬੇਦਨ। ਐਸੀ ਬੇਦਨ ਉਪਜ ਖਰੀ ਭਈ ਵਾਕਾ ਔਖਦ ਨਾਹੀ। ਐਸੀ ਪੀੜਾ ਪੈਦਾ ਹੋ ਗਈ ਹੈ, ਇਲਾਜ ਹੀ ਕੋਈ ਨਹੀਂ, ਇਲਾਜ ਹੀ ਕੋਈ ਨਹੀਂ। ਵੇਦਨ ਪੀੜਾ, ਵੇਦਨ ਦਰਦ, ਵੇਦਨ ਗਿਆਨ। ਦੂਜਾ ਅਰਥ ਇਸ ਦਾ ਹੈ ਗਿਆਨ। ਵੇਦ ਵਿਦਿਆ ਤੋਂ ਬਣਿਆ ਸ਼ਬਦ। ਸ਼ਬਦ ਕੋਸ਼ ਦੇ ਚ ਇਹਦੇ ਅਰਥ ਦੋ ਨੇ, ਵੇਦਨ ਪੀੜਾ, ਵੇਦਨ ਗਿਆਨ। ਹੈਰਾਨਗੀ ਹੋਵੇਗੀ, ਦੋਵਾਂ ਅਰਥਾਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ।
ਵੇਦਨ ਦੇ ਅਰਥ ਪੀੜਾ, ਵੇਦਨ ਦੇ ਅਰਥ ਪੀੜਾ, ਦਰਦ, ਤੇ ਵੇਦਨ ਦੇ ਅਰਥ ਗਿਆਨ। ਐਸਾ ਕਿਉਂ? ਗਿਆਨ ਪੀੜਾ ਦਾ ਹੁੰਦਾ ਹੈ। ਪੀੜਾ ਕਰਕੇ ਪਤਾ ਚੱਲਦਾ ਹੈ, ਜਿਵੇਂ ਸਿਰ ਦੇ ਚ ਪੀੜਾ ਹੈ, ਤਾਂ ਅੱਜ ਗਿਆਨ ਪੀੜਾ ਦਾ ਹੈ, ਸਮਝ ਇਸ ਸਿਰ ਦੀ ਹੈ। ਅੱਗੇ ਪਿੱਛੇ ਤੇ ਸਿਰ ਦਾ ਕਦੀ ਪਤਾ ਨਹੀਂ ਚੱਲਿਆ, ਪਰ ਅੱਜ ਜ਼ੋਰ ਦਾ ਸਿਰ ਦੁਖਣ ਲੱਗ ਪਿਆ ਤੇ ਇੰਜ ਲੱਗਦਾ ਜਿਵੇਂ ਬਸ ਮੈਂ ਸਿਰ ਹੀ ਹਾਂ, ਹੋਰ ਕੁਝ ਵੀ ਨਹੀਂ। ਸਾਰਾ ਧਿਆਨ ਸਿਰ ਦੇ 'ਚ ਹੈ। ਧਿਆਨ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਨੇ। ਗਿਆਨ ਕਿਸ ਦਾ ਮਿਲਦਾ ਹੈ? ਜਿਹਦੇ 'ਚ ਧਿਆਨ ਹੋਵੇ। ਜਿਹਦੇ 'ਚ ਧਿਆਨ ਕੋਈ ਨਹੀਂ, ਉਹਦਾ ਗਿਆਨ ਵੀ ਕੋਈ ਨਹੀਂ। ਇਹ ਇੱਕ ਸਪਸ਼ਟ ਗੱਲ ਹੈ। ਚੋਲੀ ਦਾਮਨ ਦਾ ਸਾਥ ਹੈ ਧਿਆਨ ਦਾ ਤੇ ਗਿਆਨ ਦਾ, ਇਕੱਠੇ ਰਹਿੰਦੇ ਨੇ। ਧਿਆਨ ਸਿਰ ਦੇ ਉੱਤੇ ਹੈ, ਕਿਉਂਕਿ ਸਿਰ ਦੁਖਦਾ ਪਿਆ ਹੈ, ਤਾਂ ਹੁਣ ਗਿਆਨ ਵੀ ਸਿਰ ਦਾ ਹੀ ਹੈ। ਮੈਂ ਸਿਰ ਹਾਂ, ਮੈਂ ਸਿਰ ਹਾਂ। ਅੱਗੇ ਪਿੱਛੇ ਤੇ ਪਤਾ ਹੀ ਨਹੀਂ ਚੱਲਦਾ ਮੂੰਹ ਦੇ ਚ ਦੰਦ ਹੈ ਵੀ ਸਹੀ ਕਿ ਨਹੀਂ। ਜਦ ਕਦੀ ਦਾੜ ਦੁਖਦੀ ਹੈ, ਭਿਅੰਕਰ ਪੀੜਾ ਆਉਂਦੀ ਹੈ, ਸਾਰਾ ਧਿਆਨ ਦੰਦ ਤੇ ਚਲਾ ਜਾਂਦਾ ਹੈ। ਬਾਰ-ਬਾਰ ਉਂਗਲ ਵੀ ਉਸ ਦੰਦ ਤੇ ਚਲੀ ਜਾਂਦੀ ਹੈ। ਤੇ ਜਦ ਸਾਰਾ ਧਿਆਨ ਦੰਦ ਤੇ ਚਲਾ ਗਿਆ, ਸਾਰਾ ਗਿਆਨ ਵੀ ਦੰਦ ਤੇ ਹੀ ਚਲਾ ਗਿਆ। ਹੁਣ ਬਸ ਦੰਦ ਹੀ ਦੰਦ ਦਿਖਾਈ ਦਿੰਦਾ, ਹੋਰ ਕੁਝ ਵੀ ਨਹੀਂ। ਸਾਰਾ ਸਰੀਰ ਭੁੱਲ ਜਾਂਦਾ ਹੈ, ਇੱਕੋ ਦੰਦ ਚੇਤੇ ਰਹਿ ਜਾਂਦਾ। ਕਿਧਰੇ ਕੰਨ ਦੁਖਣੇ ਆ ਗਏ ਤੇ ਭਿਅੰਕਰ ਪੀੜਾ, ਭਿਅੰਕਰ ਪੀੜਾ, ਸਾਰਾ ਧਿਆਨ ਕੰਨਾਂ ਦੇ ਚ ਚਲਾ ਜਾਂਦਾ ਹੈ। ਜਿਵੇਂ ਇੰਜ ਪਤਾ ਚੱਲੇ ਬਸ ਮੈਂ ਕੰਨ ਹੀ ਹਾਂ, ਹੋਰ ਕੁਝ ਵੀ ਨਹੀਂ ਹਾਂ। ਸਾਰਾ ਧਿਆਨ ਕੰਨਾਂ ਦੇ ਚਲਾ ਜਾਂਦਾ ਹੈ। ਜਦ ਗਿਆਨ ਕੰਨਾਂ ਦੇ ਚਲਾ ਜਾਂਦਾ ਹੈ ਤਾਂ ਧਿਆਨ ਵੀ ਕੰਨਾਂ ਦਾ। ਜਿਸ ਦਿਨ ਕਿਧਰੇ ਗੁਰੂ ਨਾ ਕਰੇ ਅੱਖਾਂ ਦੁਖਣੇ ਆ ਜਾਂਦੀਆਂ, ਤਾਂ ਸਾਰਾ ਧਿਆਨ ਅੱਖਾਂ ਦੇ ਤੇ ਗਿਆਨ ਵੀ ਅੱਖਾਂ ਦਾ। ਸਾਰਾ ਦਿਨ ਸਮਝ ਦੇ ਵਿੱਚ ਅੱਖਾਂ ਹੀ ਘੁੰਮਦੀਆਂ ਰਹਿੰਦੀਆਂ। ਸਾਰਾ ਦਿਨ ਧਿਆਨ ਅੱਖਾਂ ਦੇ ਵਿੱਚ, ਸਾਰਾ ਦਿਨ ਸਮਝ ਵੀ ਅੱਖਾਂ ਦੀ। ਬਸ ਜਿਵੇਂ ਮੈਂ ਅੱਖ ਹਾਂ, ਹੋਰ ਕੁਝ ਵੀ ਨਹੀਂ। ਗੁਸਤਾਖੀ ਮਾਫ, ਕਦੀ ਪੇਟ ਦੁਖਣੇ ਆ ਗਿਆ, ਵਾਧੂ ਘਾਟੂ ਖਾਧਾ ਗਿਆ, ਮਰੋੜ ਪੈ ਗਏ, ਬੜੀ ਪੀੜ ਹੈ, ਤੋ ਸਾਰਾ ਧਿਆਨ ਪੇਟ ਤੇ ਚਲਾ ਜਾਂਦਾ ਹੈ ਤੇ ਸਾਰਾ ਗਿਆਨ ਵੀ ਪੇਟ ਦਾ। ਧਿਆਨ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਨੇ। ਇਸ ਵਾਸਤੇ ਸੰਸਕ੍ਰਿਤ ਭਾਸ਼ਾ ਨੇ ਇੱਕ ਸ਼ਬਦ ਘੜਿਆ ਹੈ, ਵੇਦਨ, ਪੀੜਾ, ਵੇਦਨ, ਗਿਆਨ। ਦੋ ਅਵਸਥਾ ਨੂੰ ਬਿਆਨ ਕਰਨ ਵਾਸਤੇ ਦੋ ਸ਼ਬਦ ਨਾ ਉਚਾਰਨ ਕਰਨੇ ਪੈਣ, ਇੱਕੋ ਹੀ ਨਾਲ ਗੱਲ ਬਣ ਜਾਏ। ਸੰਸਕ੍ਰਿਤ ਭਾਸ਼ਾ ਦੀ ਇਹ ਖੂਬੀ ਹੈ ਇੱਕ। ਜੈਸੇ ਮੈਂ ਤੁਹਾਨੂੰ ਇੱਕ ਪਦਾ ਸੁਣਾਵਾਂ ਜੈਦੇਵ ਦਾ, ਉਹਨਾਂ ਨੇ ਵੀ ਦੋ ਅਵਸਥਾਵਾਂ ਨੂੰ ਦੋ ਸ਼ਬਦਾਂ ਦੇ ਵਿੱਚ ਬਿਆਨ ਨਾ ਕਰਕੇ ਇੱਕ ਦੇ ਚ ਕੀਤਾ ਹੈ। ਇਹ ਪਦਾ ਮੈਨੂੰ ਇੰਨਾ ਯਾਦ ਹੈ, ਸਿੰਘ ਸਾਹਿਬ ਗਿਆਨੀ ਚੇਤ ਸਿੰਘ ਦੇ ਸਮੇਂ ਜਦ ਇੱਥੇ ਅਖੰਡ ਪਾਠੀ ਰੱਖੇ ਜਾਂਦੇ ਸਨ ਨਾ ਨਵੇਂ ਨਵੇਂ, ਉਹਨਾਂ ਕੋਲੇ ਪਦਾ ਸੁਣਦੇ ਸਨ, ਸੁਣਾਓ। ਮੈਨੂੰ ਅਜੇ ਤੱਕ ਯਾਦ ਹੈ।